ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਜਪੁਜੀ ਸਾਹਿਬ 16ਵੀਂ ਪੌੜੀ ਉਚਾਰਨ ਕਰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਪੰਚ ਪਰਵਾਨ, ਪੰਚ ਪ੍ਰਧਾਨ। ਅਸੀਂ ਇਸ ਪੌੜੀ ਤੇ ਖਾਲਸੇ ਦੀ ਨਿਉ ਰੱਖੀ। ਅੰਮ੍ਰਿਤ ਇਸ ਪੌੜੀ ਨਾਲ ਤਿਆਰ ਕੀਤਾ, ਕਿਉਂਕਿ ਦਰਗਾਹ ਤੋਂ ਹੁਕਮ ਆਇਆ ਸੀ। ਪੰਚ ਪਰਵਾਨ, ਪੰਜੇ ਪਿਆਰੇ ਲਿੱਤੇ, ਪੰਜੇ ਕਕਾਰਾਂ ਦੀ ਬਖਸ਼ ਕੀਤੀ, ਪੰਜੇ ਬਾਣੀਆਂ ਲਾਈਆਂ। ਕਿਉਂ ਜਾਣਦੇ ਹਨ? ਪੰਚ ਪਰਵਾਨ, ਰੱਬ ਨੂੰ ਇਹ ਪਰਵਾਨ ਹੈ, ਉਹ ਦੇਹ ਪ੍ਰਵਾਨ ਹੋ ਜਾਂਦੀ ਹੈ ਜਿਹੜੀ ਪੰਜ ਬਾਣੀਆਂ ਗੁਰੂ ਦੀਆਂ ਬਖਸ਼ ਕਰੀਆਂ ਹੋਈਆਂ ਦਾ ਸਿਮਰਨ ਕਰਦਾ। ਨਿਉ ਇਹ ਸੀ, ਅਸੀਂ ਇਸ ਨੂੰ ਬਦਲ ਦਿੱਤਾ ਹੈ। ਕਹਿੰਦੇ ਕੋਈ ਲੋੜ ਨਹੀਂ ਇਹਨਾਂ ਦੀ, ਬਸ ਤੁਸੀਂ ਗੁਰੂ ਵਾਲੇ ਬਣ ਜਾਓ ਇੱਕ ਵਾਰੀ। ਕਹਿੰਦੇ ਪੰਜ ਬਾਣੀਆਂ ਦੀ ਲੋੜ ਨਹੀਂ। ਸਤ ਸੰਗਤੀ ਸੱਚ ਕਰਕੇ ਜਾਣਿਓ। ਕਈ ਰੂਹਾਂ ਅੰਮ੍ਰਿਤਧਾਰੀ ਬੈਠੀਆਂ ਹੋਣਗੀਆਂ ਦਰਬਾਰ ਦੇ ਵਿੱਚ, ਕਈ ਰੂਹਾਂ ਸੁਣਦੀਆਂ ਹੋਣਗੀਆਂ ਵੀ ਕਿੰਨੇ ਪਰਸੈਂਟ ਗਿਣਤੀ ਹੈ ਉਹਨਾਂ ਅੰਮ੍ਰਿਤਧਾਰੀ ਵੀਰਾਂ ਦੀ, ਬੀਬੀਆਂ ਦੀ, ਜਿਹੜੀਆਂ ਪੰਜ ਬਾਣੀਆਂ ਦਾ ਪਾਠ ਕਰਦੇ। ਪਰਸੈਂਟੇਜ ਕੱਢੋਗੇ 1% ਵੀ ਨਹੀਂ ਨਿਕਲਣੀ। ਦਿਖਾਵਾ ਜ਼ਰੂਰ ਕੀਤਾ ਕਿ ਮੈਂ ਗੁਰੂ ਵਾਲਾ ਬਣਿਆ ਹੋਇਆ। ਫਿਰ ਇਹ ਬਾਬੇ ਨਾਨਕ ਦੀ ਬਾਣੀ ਜਿਹੜੀ ਪੰਜ ਪ੍ਰਵਾਨ ਕਰਦੀ ਹੈ, ਪੰਜ ਪ੍ਰਧਾਨ ਬਣਾਉਂਦੀ ਹੈ, ਇਹਦਾ ਹੁਕਮ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੈ ਪਾਵੈ ਦਰਗਹਿ ਮਾਨ। ਕਹਿੰਦੇ ਦਰਗਾਹ ਦੇ ਚ ਮਾਨ ਇਹ ਤਾਂ ਪਾਉਣਾ।
ਪੰਚੇ ਸੋਹੇ ਦਰ ਰਜਾਨ। ਪਹਿਲੇ ਵਕਤ ਵਿੱਚ ਜਿਹੜੇ ਰਾਜੇ ਸੀ ਨਾ, ਉਹ ਵੀ ਪੰਜ ਵਜ਼ੀਰ ਰੱਖਦੇ ਸੀ, ਪੰਜ ਪ੍ਰਵਾਨ ਸੀ। ਪੰਚੈ ਸੋਹੇ ਦਰ ਰਜਾਨ, ਪੰਚਾਂ ਕਾ ਗੁਰ ਏਕ ਧਿਆਨ। ਕਹਿੰਦੇ ਪੰਜਾਂ ਦਾ ਇੱਕੋ ਗੁਰੂ ਦੇ ਨਾਲ ਧਿਆਨ, ਫਿਰ ਉਹ ਪੰਜ ਪਿਆਰੇ ਬਣ ਜਾਂਦੇ ਹਨ। ਪੰਜ ਪਿਆਰੇ, ਇੱਕੋ ਇੱਕੋ ਗੁਰੂ, ਇੱਕੋ ਮਤ, ਇੱਕੋ ਧਿਆਨ। ਲੇਕਿਨ ਸਾਡੇ ਤੇ ਕਰੋਪੀ ਹੈ, ਅਸੀਂ ਪੰਜ ਕਿਤੇ ਇਕੱਠੇ ਨਹੀਂ ਹੁੰਦੇ। ਪੰਜ ਤਖਤ ਬਖਸ਼ੇ ਗੁਰੂ ਨੇ, ਪੰਜਾਂ ਦੀ ਇੱਕ ਸੁਰ ਨਹੀਂ ਬਣਦੀ। ਧਿਆਨ ਦਿਓ, ਸਾਡੀ ਇੱਕ ਸੁਰ ਕਿੱਥੋਂ ਬਣੀ? ਸਾਡੇ ਪੰਜੇ ਤਖਤਾਂ ਦੇ ਜਥੇਦਾਰ ਇੱਕ ਨਹੀਂ ਬਣਦੇ। ਰੋਜ਼ ਲੜਾਈ ਹੈ, ਰੋਜ਼ ਝਗੜਾ ਹੈ। ਕਈ ਤਖਤਾਂ ਤੇ ਕਾਰਜਕਾਰੀ ਜਥੇਦਾਰ ਲਾਤੇ। ਐਡੀ ਸਿੱਖ ਜਗਤ ਹੈ ਕਿ ਕੋਈ ਕਾਬਲ ਜਥੇਦਾਰ ਵੀ ਨਹੀਂ ਲੱਭ ਰਿਹਾ ਸਾਨੂੰ। ਸਿੱਖ ਕਿੱਥੋਂ ਲੱਭਣਾ ਹੈ? ਜੇ ਲੱਭ ਜਾਵੇ ਫਿਰ ਤਾਂ ਲਾ ਦਈਏ ਜਥੇਦਾਰ ਅਸੀਂ। ਲੇਕਿਨ ਪਾਤਸ਼ਾਹ ਬਚਨ ਕਰਦੇ ਹਨ, ਪੰਚਾਂ ਕਾ ਗੁਰੂ ਏਕ ਧਿਆਨ। ਪੰਜ ਮਿਲ ਕੇ ਕਰਨਗੇ, ਪੰਜ ਹੁਕਮ ਕਰਨਗੇ, ਉਹ ਰੱਬ ਫਿਰ ਉਹਨੂੰ ਮੰਨ ਜਾਂਦਾ, ਉਹਨੂੰ ਪ੍ਰਵਾਨ ਕਰ ਲੈਂਦਾ। ਮਰਜ਼ਾਦਾ ਤਾਂ ਹੈਗੀ ਕਿ ਪੰਜ ਸਿੰਘ ਸਾਹਿਬ ਹੁਕਮਨਾਮਾ ਜਾਰੀ ਕਰਨਗੇ, ਇੱਕ ਨਹੀਂ ਕਰ ਸਕਦਾ। ਪੰਜ ਦੀ ਮਰਜ਼ਾਦਾ ਹੈ। ਪੰਜੇ ਅੰਮ੍ਰਿਤ ਛਕਾਉਂਦੇ ਹਨ, ਇਕੱਲਾ ਨਹੀਂ ਛਕਾ ਸਕਦਾ। ਬਚਨ ਹਨ ਗੁਰੂ ਗੋਬਿੰਦ ਸਿੰਘ ਦੇ।
ਪੰਚਾਂ ਕਾ ਗੁਰ ਇੱਕ ਧਿਆਨ, ਜੇ ਕੋ ਕਹੇ ਕਰੇ। ਕਹਿੰਦਾ ਜੇ ਕੋਈ ਇਸ ਨੂੰ ਕਹੇ ਤੇ ਕਰੇ, ਜੇ ਕੋ ਕਹੇ ਕਰੇ ਵਿਚਾਰ। ਨਾ ਜੇ ਕੋਈ ਨੇ ਕਹੇ ਤੇ ਇਹਨੂੰ ਕਰੇ ਦੀ ਵਿਚਾਰ ਕਰੇ। ਕਰਤੇ ਕੇ ਕਰਨੇ ਨਾਹੀ ਸੋ ਮਾਰ। ਕਹਿੰਦੇ ਉਸ ਕਰਨੇ ਵਾਲੇ ਦਾ ਕੋਈ ਸੁਮਾਰ ਨਹੀਂ ਹੈ। ਧੌਲ ਧਰਮ ਦਇਆ ਕਾ ਪੂਤ। ਸਿੰਘ ਪਾਤਸ਼ਾਹ ਬਚਨ ਹੈ, ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਜਿਹੜਾ ਧਰਮ ਹੈ, ਜਿਹੜੀ ਦਇਆ ਹੈ, ਇਹ ਇਹਦਾ ਪੁੱਤਰ ਹੈ। ਜੈਸੇ ਕਿ ਧੌਲੇ ਬਲਦ ਵਾਸਤੇ ਸੁਣਿਆ ਕਿ ਇੱਕ ਬਲਦ ਹੈ ਧਰਤੀ ਦੇ ਥੱਲੇ, ਜਿਹਨੇ ਇਹ ਧਰਤੀ ਆਪਣੇ ਸਿੰਗ ਤੇ ਟਿਕਾਈ ਹੋਈ ਹੈ। ਉਹ ਨਹੀਂ, ਬਾਬਾ ਨਾਨਕ ਕਹਿੰਦੇ ਧਰਮ ਦੇ ਸਿਰ ਤੇ ਟਿਕੀ ਹੈ ਇਹ। ਕੋਈ ਬਲਦ ਨਹੀਂ ਹੈ। ਕਹਿੰਦੇ ਬਲਦ ਤਾਂ ਧਰਮ ਹੈ, ਇਹ ਤਾਂ ਧਰਮ ਦੇ ਆਸਰੇ ਟਿਕੀ ਹੈ। ਸੰਤੋਖ ਥਾਪ ਰੱਖਿਆ, ਕਹਿੰਦੇ ਸਬਰ ਸੰਤੋਖ ਥਾਪ ਰੱਖਿਆ ਜਿਨ ਸੂਤ, ਥਾਪ ਕੇ ਬਣਾ ਕੇ ਰੱਖ ਦਿੱਤੇ, ਆਪਣੇ ਸੂਤ ਦੇ ਚ ਰੱਖਦਾ। ਐਸੇ ਮਿਸਤਰੀ ਜਿਸ ਤਰ੍ਹਾਂ ਕੋਈ ਕੰਧ ਕਰਦਾ ਨਾ, ਸੂਤ ਲਾਉਂਦਾ, ਉਹ ਸੂਤ ਤੋਂ ਜੇ ਬਾਹਰ ਇੱਟ ਜਾਂਦੀ ਹੈ, ਕੰਧ ਵਿੰਗੀ ਟੇਢੀ ਹੋ ਜਾਂਦੀ ਹੈ। ਮਿਸਤਰੀ ਕੀ ਕਰਦਾ ਫਿਰ? ਉਸ ਇੱਟ ਦੇ ਜਿਹੜੀ ਸੂਤ ਤੋਂ ਬਾਹਰ ਜਾਂਦੀ ਹੈ, ਉਹਦੇ ਹਥੌੜੀ ਮਾਰਦਾ, ਉਹਨੂੰ ਠੋਕ ਕੇ ਵਿੱਚ ਕਰ ਦਿੰਦਾ, ਆਪਣੇ ਸੂਤ ਤੋਂ ਬਾਹਰ ਨਿਕਲਣ ਨਹੀਂ ਦਿੰਦਾ। ਇਸ ਤਰ੍ਹਾਂ ਹੀ ਮੇਰਾ ਵਾਹਿਗੁਰੂ, ਮੇਰਾ ਰੱਬ, ਜਦੋਂ ਇਹ ਮਨੁੱਖ ਰੱਬ ਦੇ ਸੂਤ ਤੋਂ ਬਾਹਰ ਨਿਕਲ ਜਾਂਦਾ, ਰੱਬ ਇਹਦੇ ਫਿਰ ਸੱਟ ਮਾਰ ਦਿੰਦਾ। ਕਿਉਂ? ਮਿਸਤਰੀ ਹੈ, ਉਹਨੇ ਬਣਾਇਆ।
ਸੂਤ ਤੋਂ ਬਾਹਰ ਨਿਕਲਣ ਨਹੀਂ ਦਿੰਦਾ। ਕਿਉਂ ਐਕਸੀਡੈਂਟ ਹੁੰਦੇ ਆ? ਉਹ ਹਥੌੜੀ ਮਾਰਦਾ ਹੈ ਕਿ ਤੂੰ ਸੂਤ ਤੋਂ ਬਾਹਰ ਨਿਕਲਦਾ, ਤੂੰ ਆਪਣੀ ਔਕਾਤ ਤੋਂ ਬਾਹਰ ਨਿਕਲਦਾ। ਜਦੋਂ ਜਮਾਨੀ ਦੇ ਰਾਜ ਦੇ ਮਾਇਆ ਦੇ ਨਸ਼ੇ ਦੇ ਵਿੱਚ ਅੰਨ੍ਹਾ ਹੋ ਜਾਂਦਾ, ਫਿਰ ਰੱਬ ਇਹਦੇ ਹਥੌੜੀ ਮਾਰਦਾ। ਸੰਤੋਖ ਥਾਪ ਰੱਖਿਆ ਜਿਨ ਸੂਤ, ਜੇ ਕੋ ਬੁੱਝੈ, ਕਹਿੰਦਾ ਜੇ ਕੋਈ ਬੁੱਝ ਲਵੇ, ਹੋਵੇ ਸਚਿਆਰ। ਕਹਿੰਦੇ ਉਹ ਫਿਰ ਸਚਿਆਰ ਹੋ ਸਕਦਾ ਜੇ ਇਹਨੂੰ ਕੋਈ ਬੁੱਝ ਲਵੇ। ਸਚਿਆਰ ਕੌਣ ਹੈ? ਜਿਹੜਾ ਜਪਜੀ ਸਾਹਿਬ ਨੂੰ ਬੁੱਝ ਲੈਂਦਾ। ਜੇ ਕੋ ਬੁੱਝੈ ਹੋਵੇ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਕਹਿੰਦੇ ਭਾਈ ਜੇ ਧੌਲੇ ਬਲਦ ਦੀ ਗੱਲ ਕਰੀਏ ਕਿ ਕਿੰਨਾ ਭਾਰ ਆ ਉਹਦੇ ਸਿੰਗ ਤੇ, ਧਰਤੀ ਹੋਰ ਪਰੇ ਹੋਰ ਹੋਰ। ਕਹਿੰਦੇ ਧਰਤੀ ਤਾਂ ਹੋਰ ਪਰੇ ਤੇ ਹੋਰ ਧਰਤੀ ਪਈ ਹੈ, ਫਿਰ ਤਾਂ ਹੋਰ ਬਲਦ ਦੀ ਲੋੜ ਪੈ ਜੂ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਦੇ ਭਾਰ ਤਲੇ ਕਾਮਣ ਜ਼ੋਰ। ਕਹਿੰਦਾ ਉਹ ਫਿਰ ਕਿਹੜੇ ਜ਼ੋਰ ਦੇ ਨਾਲ ਖੜ੍ਹੀ ਹੈ? ਜੀਐ ਜਾਤ ਰੰਗਾਂ ਕੇ ਨਾਮ। ਕਹਿੰਦੇ ਜਿੰਨੇ ਜੀਅ ਜਾਤਾਂ ਰੰਗਾਂ ਕੇ ਨਾਮ ਹਨ। ਕਿੰਨੀਆਂ ਕਹਿੰਦੇ ਜਾਤਾਂ ਬਣਾ ਲਈਆਂ, ਕਿੰਨੇ ਫਿਰ ਰੰਗ, ਕਿੰਨੇ ਨਾਂ ਰੱਖ ਲਏ ਫਿਰ। ਇਹ ਫਲਾਣਾ ਸਿੰਘ ਆ, ਇਹ ਫਲਾਣਾ ਸਿੰਘ ਆ। ਸਭਨਾ ਲਿਖਿਆ, ਕਹਿੰਦੇ ਸਭ ਨੂੰ ਲਿਖਦਾ, ਸਭ ਦੇ ਫਿਰ ਕਰਮ ਲਿਖਦਾ। ਇਹ ਨਹੀਂ ਕਿ ਇੱਕ ਨਾਂ ਵਾਲਾ ਰਾਜਾ ਬਣ ਗਿਆ, ਇੱਕ ਨਾਂ ਵਾਲਾ ਉਹੀ ਭਿਖਾਰੀ ਹੈ। ਕੀ ਫਿਰ ਪੰਡਤਾਂ ਦੀ ਰਾਸ਼ੀ ਕੰਮ ਨਹੀਂ ਕਰਦੀ ਕਿ ਇਹ ਰਾਸ਼ੀ ਵਾਲੇ ਚੰਗੇ ਹਨ, ਇਹ ਰਾਸ਼ੀ ਵਾਲੇ ਮਾੜੇ ਹਨ? ਇੱਕੋ ਨਾਮ ਦਾ ਬੰਦਾ, ਇੱਕੋ ਰਾਸ਼ੀ ਵਾਲਾ ਇੱਕ ਰਾਜਾ ਬਣ ਜਾਂਦਾ, ਇੱਕ ਭਿਖਾਰੀ ਬਣ ਜਾਂਦਾ। ਇੱਕੋ ਨਾਮ ਵਾਲਾ ਬੰਦਾ ਕੋਹੜੀ ਬਣ ਜਾਂਦਾ, ਇੱਕ ਨਾਮ ਵਾਲਾ ਬੰਦਾ ਅਰੋਗਤ ਬਣ ਜਾਂਦਾ, ਸਾਰੇ ਰੋਗ ਖਤਮ ਹੋ ਜਾਂਦੇ।
ਸਭਨਾ ਲਿਖਿਆ ਬੁੜੀ ਕਲਾਮ। ਕਹਿੰਦੇ ਦੇਖੋ ਕਹੀ ਜੀ ਕਲਾਮ ਹੈ, ਸਾਹਿਬੇ ਕਲਾਮ। ਇਹ ਲੇਖਾ ਲਿਖ ਜਾਣੇ ਕੋਏ। ਕਹਿੰਦਾ ਇਹ ਜਿਹੜਾ ਲੇਖਾ ਲਿਖਿਆ ਇਹਨੂੰ ਕੋਈ ਜਾਣਦਾ। ਲੇਖਾ ਲਿਖਿਆ ਕੇਤਾ ਹੋਏ। ਕਹਿੰਦਾ ਜਿਹਾ ਜਿਹਾ ਲਿਖਿਆ ਉਹੇ ਜਿਹਾ ਹੋ ਜਾਂਦਾ। ਵਕਤ ਆਉਂਦਾ, ਵਕਤ ਦੇ ਨਾਲ ਬੀਜ ਜੰਮਦਾ, ਵਕਤ ਦੇ ਨਾਲ ਸੂਰਜ ਚੜ੍ਹਦਾ, ਵਕਤ ਦੇ ਨਾਲ ਕਰਮ ਪਲਟਾ ਮਾਰਦੇ ਆ। ਲੇਖਾ ਲਿਖਿਆ ਕੇਤਾ ਹੋਏ, ਕੇਤਾ ਤਾਣ। ਕਹਿੰਦੇ ਦੇਖੋ ਕਹੀ ਜੀ ਤਾਕਤ, ਸੁਭਾਲਿਓ ਰੂਪ। ਕਹਿੰਦੇ ਜਿਹੜੀ ਰੂਪ ਨੂੰ ਸੰਭਾਲ ਕੇ ਰੱਖਦੀ ਹੈ, ਕਿਹੜੀ ਤਾਕਤ ਹੈ? ਕੇਤੀ ਦਾਤ। ਕਹਿੰਦੇ ਕਿਹੜੀ ਦਾਤ ਹੈ? ਜਾਣੇ ਕੌਣ ਕੂਤ। ਕਹਿੰਦਾ ਕਿਹੜਾ ਕੁਦਰਤ ਨੂੰ ਜਾਣਦਾ? ਕੇਤੀ ਦਾਤ। ਕਹਿੰਦਾ ਕਿਸੇ ਨੂੰ ਦਾਤ ਦੇ ਦਿੰਦਾ, ਜਾਣੇ ਕੌਣ ਕੁਦਰਤ। ਕਹਿੰਦਾ ਕੁਦਰਤ ਨੂੰ ਜਾਣਦਾ ਕੋਈ ਜਿਹਨੂੰ ਉਹ ਦਾਤ ਬਖਸ਼ ਦਿੰਦਾ ਹੈ। ਕੀਤਾ ਪਸਉ ਏਕੋ ਕਬਉ। ਕਹਿੰਦੇ ਸਾਰਾ ਪਸਉ ਇੱਕ ਨੇ ਕੀਤਾ। ਤਿਸ ਤੇ ਹੋਏ ਲੱਖ ਦਰਿਆਓ। ਕਹਿੰਦੇ ਜਿਹਦੇ ਹੁਕਮ ਨਾਲ ਲੱਖਾਂ ਹੀ ਦਰਿਆਓ ਬਣ ਗਏ। ਅਸੀਂ ਤਾਂ 5 ਦਰਿਆਓ ਮੰਗਦੇ ਹਾਂ, 7 ਦਰਿਆਓ ਮੰਨਦੇ ਹਾਂ। ਬਾਬਾ ਨਾਨਕ ਕਹਿੰਦਾ ਲੱਖਾਂ ਹੀ ਦਰਿਆਓ ਹੈ। ਤਿਸ ਤੇ ਹੋਏ ਲੱਖ ਦਰਿਆਓ, ਕੁਦਰਤ ਕਵਣ ਕਹਾਂ ਵਿਚਾਰ। ਕਹਿੰਦੇ ਕਿਸ ਤਰ੍ਹਾਂ ਕੁਦਰਤ ਦੀ ਵਿਚਾਰ ਕਰੀਏ। ਵਾਰਿਆ ਨਾ ਜਾਵਾ ਇੱਕ ਵਾਰ। ਕਹਿੰਦੇ ਮੈਂ ਤਾਂ ਇੱਕ ਵਾਰ ਵੀ ਨਹੀਂ ਉਸ ਤੋਂ ਵਾਰੇ ਜਾ ਸਕਦਾ। ਜੋ ਤੁਧ ਭਾਵੈ ਸਾਈ ਭਲੀ ਕਾਰ। ਕਹਿੰਦਾ ਜਿਹੜੀ ਤੁਹਾਨੂੰ ਭਾਉਂਦੀ ਹੈ, ਜੋ ਤੁਧ ਭਾਵੈ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਰੱਬ ਨਾਲ ਗੱਲ ਕਰਦੇ, ਕਹਿੰਦੇ ਵਾਹਿਗੁਰੂ ਰੱਬ ਜੋ ਤੁਹਾਨੂੰ ਭਾਉਂਦੀ ਹੈ ਸਾਈ ਭਲੀ ਕਾਰ। ਕਹਿੰਦੇ ਸਾਨੂੰ ਵੀ ਉਹੀ ਕਾਰ ਭਲੀ ਹੈ, ਵੀ ਉਹੀ ਭਲੀ ਹੈ, ਉਹੀ ਸਾਡੇ ਭਲਾ ਕਰਨੇ ਵਾਲੀ ਹੈ, ਸਾਨੂੰ ਵੀ ਉਹੀ ਚੰਗੀ ਲੱਗਦੀ ਹੈ।
ਭਾਉਂਦੀ ਹੈ, ਸਾਨੂੰ ਵੀ ਉਹੀ।
ਤੂੰ ਸਦਾ ਸਲਾਮਤ ਨਿਰੰਕਾਰ। ਕਹਿੰਦੇ ਨਿਰੰਕਾਰ ਤੂੰ ਸਦਾ ਹੀ ਸਲਾਮਤ ਹੈ, ਸਦਾ ਹੀ ਰਹਿਣੇ ਵਾਲਾ ਹੈ।